Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਰ ਭਾਵੇਂ ਜੰਗਲ ਦੇ ਵਿੱਚ ਹੋਵੇ ਤੇ ਭਾਵੇਂ ਸ਼ਹਿਰ ਦੇ ਵਿੱਚ, ਸ਼ੇਰ ਤਾਂ ਸ਼ੇਰ ਹੀ ਹੁੰਦਾ ਹੈ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਖ, 1982 ਦੀ ਗੱਲ ਹੈ। ਮਹਾਂਪੁਰਖਾਂ ਦੀ ਚੜ੍ਹਤ ਜ਼ੋਰ ਤੇ ਸੀ, ਸਾਰੇ ਪਾਸੇ ਸੰਤਾਂ ਦਾ ਹੀ ਨਾਂ ਸੀ ਤੇ ਮੁੰਬਈ ਦਾ ਇੱਕ ਬਾਲ ਠਾਕਰੇ ਜਿਸ ਨੂੰ ਕਿਹਾ ਜਾਂਦਾ ਸੀ, ਮੁੰਬਈ ਸਰਕਾਰ ਜਿਸ ਦੇ ਅਧੀਨ ਸੀ ਤੇ ਜਿਸ ਦੀ ਮੁੰਬਈ ਦੇ ਵਿੱਚ ਚੱਲਦੀ ਸੀ, ਉਹਨੇ ਇੰਦਰਾ ਗਾਂਧੀ ਦਾ ਸਮਰਥਨ ਕੀਤਾ ਤੇ ਸੰਤ ਭਿੰਡਰਾਂ ਵਾਲਿਆਂ ਨੂੰ ਚੈਲੰਜ ਕੀਤਾ ਕਿ ਘਰ ਦੇ ਵਿੱਚ ਤਾਂ ਕੁੱਤਾ ਵੀ ਸ਼ੇਰ ਹੁੰਦਾ ਹੈ, ਹਿੰਮਤ ਹੈ ਤਾਂ ਬੰਬਈ ਦੇ ਵਿੱਚ ਆ ਕੇ ਦਿਖਾ, ਸ਼ੇਰ ਦੀ ਗੁਫਾ ਦੇ ਵਿੱਚ ਹੱਥ ਪਾ ਕੇ ਵਿਖਾ। ਸੰਤਾਂ ਨੂੰ ਚੈਲੰਜ ਕੀਤਾ ਕਿ ਮੁੰਬਈ ਆ ਕੇ ਵਿਖਾਓ ਇੱਥੇ। ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਖਾਂ ਨੇ ਉਹ ਚੈਲੰਜ ਐਕਸੈਪਟ ਕੀਤਾ। ਸੰਤ ਭਿੰਡਰਾਂ ਵਾਲਿਆਂ ਨੇ ਚੁਣੌਤੀ ਨੂੰ ਸਵੀਕਾਰ ਕਰਦੇ ਹੋਏ ਮੁੰਬਈ ਵੱਲ ਨੂੰ ਚਾਲੇ ਪਾ ਦਿੱਤੇ। ਸੰਤ ਜੀ ਬੜੀ ਸ਼ਾਨੋ ਸ਼ੌਕਤ ਦੇ ਨਾਲ ਮੁੰਬਈ ਵੱਲ ਰਵਾਨਾ ਹੋਏ। 5000 ਦੀ ਸੰਗਤ ਸੰਤਾਂ ਦੇ ਨਾਲ ਹੋ ਗਈ ਸੀ। ਗੁਰਦੁਆਰਾ ਸਿੰਘ ਸਭਾ ਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਜੀ ਦਾ ਭਰਵਾਂ ਸਵਾਗਤ ਕੀਤਾ ਗਿਆ। ਆ ਜਿਹੜੀ ਵੀਡੀਓ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹ ਕਲਿੱਪ ਉਸੇ ਸਮੇਂ ਦੀ ਹੈ ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਖ ਮੁੰਬਈ ਦੇ ਦਾਦਰਾ ਨਗਰ ਪਹੁੰਚੇ ਤੇ ਮਹਾਂਪੁਰਖਾਂ ਨੇ ਉੱਥੇ ਪਹਿਲੀ ਸਪੀਚ ਦਿੱਤੀ ਤੇ ਵੰਗਾਰ ਕੇ ਆਖਿਆ ਸੀ ਕਿ ਮੈਂ ਚੁਣੌਤੀ ਨੂੰ ਸਵੀਕਾਰ ਕਰਕੇ ਬੰਬਈ ਦੇ ਵਿੱਚ ਪਹੁੰਚ ਗਿਆ ਹਾਂ ਤੇ ਕੱਲ੍ਹ ਬੰਬਈ ਦੀਆਂ ਸੜਕਾਂ 'ਤੇ ਇਕੱਲਾ ਘੁੰਮਾਂਗਾ, ਕੋਈ ਰੋਕ ਸਕੇ ਤਾਂ ਰੋਕ ਲਵੇ। ਤੇ ਇਸ ਸਪੀਚ ਤੋਂ ਬਾਅਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਕਈ ਚਿਰ ਬੰਬਈ ਵਿੱਚ ਰਹੇ ਤੇ ਜਿੰਨਾ ਚਿਰ ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮੁੰਬਈ ਦੇ ਵਿੱਚ ਰਹੇ, ਓਨਾ ਚਿਰ ਤੱਕ ਬਾਲ ਠਾਕਰੇ ਬਿੱਲੀਆਂ ਦੇ ਵਾਂਗੂ ਘਰੇ ਵੜ ਗਿਆ। ਨਾ ਤੇ ਉਹਨੇ ਕੋਈ ਬਿਆਨ ਦਿੱਤਾ ਤੇ ਨਾ ਹੀ ਘਰੋਂ ਕਦੀ ਬਾਹਰ ਨਿਕਲਿਆ। ਇਹ ਡਰ ਸੀ ਉਸ ਨੂੰ, ਡਰ ਗਿਆ ਸੀ, ਡਰ ਦਾ ਮਾਰਾ ਘਰੋਂ ਬਾਹਰ ਨਹੀਂ ਸੀ ਨਿਕਲਦਾ ਬਾਲ ਠਾਕਰੇ ਉਸ ਸਮੇਂ। ਕਿਉਂ ਨਹੀਂ ਸੀ ਨਿਕਲਦਾ? ਕਿਉਂਕਿ ਉਸ ਨੂੰ ਪਤਾ ਸੀ ਜਿਹੜਾ ਐਡੀ ਦੂਰੋਂ ਪੰਜਾਬ ਤੋਂ ਚੱਲ ਕੇ ਬੰਬਈ ਆ ਸਕਦਾ ਵਾ, ਫਿਰ ਉਹਦੇ ਲਈ ਮੇਰੇ ਤੱਕ ਪਹੁੰਚਣਾ ਕਿੱਡਾ ਕੁ ਔਖਾ। ਉਹਨੂੰ ਪਤਾ ਸੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਬਾਰੇ ਕੁਝ ਕਹਿਣਾ ਮੌਤ ਨੂੰ ਮਾਸੀ ਆਖਣ ਦੇ ਬਰਾਬਰ ਸੀ। ਤੇ ਬਿੱਲੀਆਂ ਵਾਂਗੂ ਡਰਦਾ ਬਾਲ ਠਾਕਰੇ ਘਰੇ ਬੈਠਾ ਰਿਹਾ। ਤੇ ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਬੰਬਈ ਤੋਂ ਚਲੇ ਗਏ, ਵਾਪਸ ਪੰਜਾਬ ਵਿੱਚ ਪਰਤ ਆਏ, ਉਦੋਂ ਫਿਰ ਇਸਨੇ ਘਰੋਂ ਬਾਹਰ ਨਿਕਲਣਾ ਸ਼ੁਰੂ ਕੀਤਾ ਸੀ। ਤੇ ਕਈ ਜਿਹੜੇ ਸੰਤਾਂ ਦਾ ਵਿਰੋਧ ਕਰਨ ਵਾਲੇ ਪ੍ਰਚਾਰ ਕਰਦੇ ਨੇ ਕਿ ਬਾਲ ਠਾਕਰੇ ਦੀ ਇਹ ਸਮਝਦਾਰੀ ਸੀ ਕਿ ਬੰਬਈ ਦੇ ਵਿੱਚ ਖੂਨ ਖਰਾਬਾ ਨਾ ਹੋਵੇ, ਅਹੇ ਉਹਨੂੰ ਬੰਬਈ ਦੇ ਨਾਲ ਪਿਆਰ ਸੀ। ਤੇ ਮੈਂ ਪੁੱਛਦਾ ਵੀ ਜੇ ਇੰਨਾ ਹੀ ਪਿਆਰ ਸੀ ਬੰਬਈ ਦੇ ਨਾਲ ਤੇ ਸੰਤਾਂ ਨੂੰ ਚੈਲੰਜ ਕਾਹਦੇ ਲਈ ਕੀਤਾ ਸੀ? ਉਹਨੂੰ ਪਤਾ ਸੀ ਕਿ ਸੰਤਾਂ ਨੂੰ ਚੈਲੰਜ ਕਰਕੇ ਸ਼ੇਰ ਦੇ ਜਬਾੜੇ ਵਿੱਚ ਹੱਥ ਪਾ ਲਿਆ ਤੇ ਜੇ ਹੱਥ ਨੂੰ ਬਾਹਰ ਖਿੱਚਣਾ ਵਾ ਤੇ ਚੁੱਪਚਾਪ ਰਹਿਣਾ ਪੈਣਾ, ਜੇ ਕੁਝ ਆਖਿਆ, ਕੋਈ ਵੀ ਬਿਆਨ ਦਿੱਤਾ ਸੰਤਾਂ ਦੇ ਬਾਰੇ ਤੇ ਮਾਰਿਆ ਜਾਵਾਂਗਾ, ਤੇ ਜੇ ਸੰਤਾਂ ਦੇ ਬਾਰੇ ਨਾ ਬਿਆਨ ਦਿੱਤਾ, ਕੋਈ ਹੋਰ ਹੀ ਬਿਆਨ ਦੇ ਦਿੱਤਾ ਇੱਧਰ ਉੱਧਰ ਦਾ, ਤੇ ਫਿਰ ਲੋਕਾਂ ਨੇ ਕਹਿਣਾ ਡਰਪੋਕ। ਪਰ ਵੈਸੇ ਵੀ ਡਰਦਾ ਮਾਰਾ ਅੰਦਰੋਂ ਘਰੋਂ ਬਾਹਰ ਨਹੀਂ ਸੀ ਨਿਕਲਿਆ, ਗਿੱਦੜਾਂ ਵਾਂਗੂ ਡਰ ਕੇ ਅੰਦਰ ਲੁਕ ਗਿਆ ਸੀ ਬਾਲ ਠਾਕਰੇ। ਸੋ ਇਹ ਹੁੰਦੀ ਹੈ ਸ਼ੇਰ ਦੀ ਦਹਾੜ। ਸ਼ੇਰ ਦੀ ਦਹਾੜ ਤੋਂ ਗਿੱਦੜ ਡਰਦੇ ਜਿਹੜੇ ਨੇ ਉਹ ਆਪਣੇ ਘੁਰਨਿਆਂ 'ਚ ਲੁਕ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।